ਸੋਸ਼ਲ ਮੀਡੀਆ ਤੇ ਅੱਜ ਦੀ ਔਰਤ, ਰਚਨਾ ਅਮਰਜੀਤ ਸਿੰਘ ਫੌਜੀ। ਕੁਝ ਦਿਨ ਪਹਿਲਾਂ ਮੇਰੇ ਮੋਬਾਈਲ ਫੋਨ ਦੇ ਮੈਸੇਂਜਰ ਤੇ ਕਿਸੇ ਕੁੜੀ ਦੇ ਨਾਂ ਵਾਲੀ ਆਈਡੀ ਤੋਂ ਗੁੱਡ ਮਾਰਨਿੰਗ ਲਿਖ ਕੇ ਮੈਸੇਜ ਆਇਆ। ਮੈਂ ਦੇਖ ਕੇ ਛੱਡ ਦਿੱਤਾ। ਫਿਰ ਰਾਤ ਨੂੰ ਫਿਰ ਗੁੱਡ ਨਾਈਟ ਦਾ ਮੈਸੇਜ ਆਇਆ, ਮੈਂ ਦੇਖ ਕੇ ਚੁੱਪ ਰਿਹਾ। ਫਿਰ ਕਈ ਦਿਨ ਲਗਾਤਾਰ ਮੈਸੇਜ ਆਉਂਦਾ ਰਿਹਾ, ਪਰ ਮੈਂ ਦੇਖਣਾ ਬੰਦ ਕਰ ਦਿੱਤਾ, ਕਿਉਂਕਿ ਮੈਨੂੰ ਪਤਾ ਲੱਗਾ ਸੀ ਕਿ ਕੁਝ ਨਸ਼ੇੜੀ ਜਾਂ ਮਨਚਲੇ ਟਾਈਪ ਮੁੰਡੇ ਕੁੜੀਆਂ ਦੇ ਨਾਂ ਤੇ ਆਈਡੀ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਨ ਤੇ ਫਜ਼ੂਲ ਦੀਆਂ ਗੱਲਾਂ ਬਾਤਾਂ ਕਰਦੇ ਹਨ, ਜਿਸ ਨਾਲ ਟਾਈਮ ਬਰਬਾਦ ਹੁੰਦਾ ਹੈ ਤੇ ਪਰਿਵਾਰਕ ਤੇ ਸਮਾਜਿਕ ਪਰੇਸ਼ਾਨੀ ਹੋ ਸਕਦੀ ਹੈ। ਇਸ ਕਰਕੇ ਮੈਂ ਪੂਰਾ ਸੁਚੇਤ ਸੀ। ਮੈਂ ਕਈ ਦਿਨ ਉਸ ਦਾ ਕੋਈ ਮੈਸੇਜ ਨਾ ਦੇਖਿਆ ਤਾਂ ਉਸਨੇ ਕਈ ਦਿਨਾਂ ਬਾਅਦ ਇੱਕ ਆਡੀਓ ਰਿਕਾਰਡਿੰਗ ਭੇਜੀ, ਜਿਸ ਨੂੰ ਮੈਂ ਸੁਣਨ ਬਾਰੇ ਸੋਚਿਆ ਤੇ ਸੁਣ ਲਈ। ਇਹ ਆਡੀਓ ਇੱਕ ਲੜਕੀ ਦੀ ਆਵਾਜ਼ ਵਿੱਚ ਸੀ, ਜਿਸ ਵਿੱਚ ਉਸਨੇ ਆਪਣਾ ਪੂਰਾ ਨਾਂ ਤੇ ਸ਼ਹਿਰ ਦਾ ਨਾਂ ਦੱਸਣ ਉਪਰੰਤ ਕਿਹਾ ਕਿ ਕੀ ਤੁਸੀਂ ਮੈਨੂੰ ਆਪਣੀ ਸਹੇਲੀ ਬਣਾ ਸਕਦੇ ਹੋ? ਮੈਂ ਕਿਹਾ ਕਿਉਂ ਨਹੀਂ, ਚੰਗੇ ਇਨਸਾਨ ਹੀ ਚੰਗੇ ਦੋਸਤ ਹੋ ਸਕਦੇ ਹਨ। ਉਸ ਤੋਂ ਬਾਅਦ ਮੈਸੇਂਜਰ ਦੇ ਆਡੀਓ ਰਾਹੀਂ ਸਾਡੀ ਗੱਲਬਾਤ ਹੋਣ ਲੱਗ ਪਈ ਤੇ ਹੁੰਦੀ ਰਹੀ ਤੇ ਉਸਨੇ ਦੱਸਿਆ ਕਿ ਮੈਂ ਸ਼ਾਦੀਸ਼ੁਦਾ ਔਰਤ ਹਾਂ, ਉਮਰ ਤਕਰੀਬਨ ਚਾਲੀ ਸਾਲ ਹੈ, ਮੇਰੇ ਤਿੰਨ ਬੱਚੇ ਹਨ, ਜਿਨ੍ਹਾਂ ਵਿੱਚੋਂ ਦੋ ਪੜ੍ਹਦੇ ਹਨ ਤੇ ਇੱਕ ਛੋਟਾ ਦੁੱਧ ਚੁੰਘਦਾ ਹੈ। ਫਿਰ ਮੈਂ ਉਸ ਨੂੰ ਦੱਸਿਆ ਕਿ ਮੇਰੀ ਉਮਰ ਤਕਰੀਬਨ ਪੈਂਹਠ ਸਾਲ ਹੈ ਤੇ ਮੇਰੇ ਬੱਚੇ ਵੱਡੇ ਤੇ ਵਿਆਹੇ ਹੋਏ ਹਨ। ਫਿਰ ਗੱਲਾਂ ਗੱਲਾਂ ਵਿੱਚ ਉਸਨੇ ਦੱਸਿਆ ਕਿ ਮੇਰੇ ਘਰ ਵਾਲਾ ਸ਼ਹਿਰ ਵਿੱਚ ਕੰਮ ਕਰਦਾ ਹੈ, ਸਵੇਰੇ ਕੰਮ ਤੇ ਚਲਾ ਜਾਂਦਾ ਹੈ ਤੇ ਰਾਤ ਨੂੰ ਆਉਂਦਾ ਹੈ, ਸ਼ਰਾਬ ਪੀਂਦਾ, ਬੀੜੀ ਸਿਗਰਟ ਖੂਬ ਪੀਂਦਾ ਹੈ, ਹੋਰ ਨਸ਼ਾ ਵੀ ਕਦੇ-ਕਦੇ ਕਰਦਾ ਹੈ। ਮੈਨੂੰ ਖਰਚਾ ਬਹੁਤ ਘੱਟ ਦਿੰਦਾ, ਜਿਸ ਕਰਕੇ ਬੱਚੇ ਪਾਲਣੇ ਤੇ ਪੜ੍ਹਾਉਣੇ ਮੁਸ਼ਕਲ ਹਨ ਤੇ ਘਰ ਦੇ ਚੁੱਲ੍ਹੇ ਦਾ ਖਰਚਾ ਵੀ ਪੂਰਾ ਨਹੀਂ ਹੁੰਦਾ। ਬੱਚੇ ਫਲ ਫਰੂਟ ਜਾਂ ਹੋਰ ਬੱਚਿਆਂ ਦੇ ਖਾਣ ਵਾਲੀਆਂ ਚੀਜ਼ਾਂ ਨੂੰ ਤਰਸਦੇ ਰਹਿੰਦੇ ਹਨ, ਜਿਨ੍ਹਾਂ ਨੂੰ ਦੇਖ ਕੇ ਮੇਰਾ ਹਿਰਦਾ ਵਲੂੰਧਰਿਆ ਜਾਂਦਾ ਹੈ। ਮੈਂ ਕਈ ਵਾਰ ਸੋਚਿਆ ਕਿ ਮੈਂ ਇਸ ਨੂੰ ਛੱਡ ਕੇ ਛੋਟੇ ਬੱਚੇ ਨੂੰ ਨਾਲ ਲੈ ਕੇ ਕਿਤੇ ਹੋਰ ਚਲੀ ਜਾਵਾਂ, ਪਰ ਬੱਚਿਆਂ ਦਾ ਮੋਹ ਮਾਰਦਾ ਹੈ। ਮੈਂ ਉਸ ਦੀਆਂ ਗੱਲਾਂ ਬਾਤਾਂ ਸੁਣ ਕੇ ਉਸ ਦਾ ਇਸ਼ਾਰਾ ਸਮਝਦੇ ਹੋਏ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਬੀਬਾ, ਜੇਕਰ ਤੂੰ ਕੋਈ ਇਹੋ ਜਿਹਾ ਗਲਤ ਕਦਮ ਚੁੱਕੇਂਗੀ ਤੇ ਆਪਣੇ ਘਰ ਵਾਲੇ ਨੂੰ ਛੱਡ ਕੇ ਕਿਸੇ ਹੋਰ ਨਾਲ ਚਲੀ ਜਾਵੇਂਗੀ ਤਾਂ ਤੇਰੇ ਮਾਪੇ ਬਦਨਾਮੀ ਤੇ ਨਾਮੋਸ਼ੀ ਦੇ ਮਾਰੇ ਮੌਤ ਤੋਂ ਪਹਿਲਾਂ ਹੀ ਆਤਮਿਕ ਮੌਤ ਮਰ ਜਾਣਗੇ ਤੇ ਤੇਰੇ ਭੈਣ ਭਰਾ ਵੀ ਸਮਾਜਿਕ ਨਮੋਸ਼ੀ ਝੱਲਣ ਲਈ ਮਜਬੂਰ ਹੋਣਗੇ। ਇਸ ਲਈ ਤੂੰ ਹੌਸਲਾ ਰੱਖ ਕੇ ਖੁਦ ਥੋੜ੍ਹਾ ਬਹੁਤਾ ਕੰਮ ਕਰਨਾ ਸ਼ੁਰੂ ਕਰ ਤੇ ਉਸ ਨੂੰ ਛੱਡ ਕੇ ਜਾਣ ਵਾਲੇ ਇਸ ਬੁਰੇ ਖਿਆਲ ਨੂੰ ਮਨੋਂ ਕੱਢ ਦੇ। ਹੋਰ ਚੌਹਾਂ ਸਾਲਾਂ ਨੂੰ ਤੇਰਾ ਮੁੰਡਾ ਜਵਾਨ ਹੋ ਜਾਵੇਗਾ ਤੇ ਹਾਲਾਤ ਬਦਲ ਜਾਣਗੇ। ਵਿਵਾਹਿਕ ਜੀਵਨ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨ ਨੂੰ ਹੀ ਕਬੀਲਦਾਰੀ ਕਹਿੰਦੇ ਨੇ। ਘਬਰਾਉਣਾ ਨਹੀਂ ਚਾਹੀਦਾ ਤੇ ਰੱਬ ਤੇ ਭਰੋਸਾ ਰੱਖ ਕੇ ਮਿਹਨਤ ਤੇ ਸਬਰ ਸੰਤੋਖ ਨਾਲ ਜਿਉਣਾ ਚਾਹੀਦਾ। ਨਾਬਾਲਗ ਬੱਚਿਆਂ ਖਾਤਰ ਮਿਹਨਤ ਮੁਸ਼ੱਕਤ ਕਰਨੀ ਆਪਣਾ ਸਭ ਦਾ ਫਰਜ਼ ਹੈ। ਮੇਰੀਆਂ ਇਹਨਾਂ ਗੱਲਾਂ ਦਾ ਉਸ 'ਤੇ ਅਸਰ ਹੋਇਆ ਜਾਂ ਨਹੀਂ ਹੋਇਆ, ਉਸ ਦੇ ਮੰਦੇ ਖਿਆਲਾਂ ਵਿੱਚ ਤਬਦੀਲੀ ਆਈ ਜਾਂ ਨਹੀਂ, ਇਹ ਤਾਂ ਮੈਂ ਕਹਿ ਨਹੀਂ ਸਕਦਾ, ਪਰ ਮੈਂ ਆਪਣੇ ਵੱਲੋਂ ਉਸ ਨੂੰ ਸਮਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਕਿ ਆਪਾਂ ਸਮਾਜ ਵਿੱਚ ਦੇਖਦੇ ਹਾਂ ਕਿ ਬਹੁਤ ਔਰਤਾਂ ਜਿਨ੍ਹਾਂ ਦੇ ਜੀਵਨ ਸਾਥੀ ਬਿਮਾਰ ਹੋ ਜਾਂਦੇ ਹਨ ਜਾਂ ਅਚਾਨਕ ਕੋਈ ਐਕਸੀਡੈਂਟ ਵਗੈਰਾ ਵਿੱਚ ਨਕਾਰਾ ਹੋ ਜਾਂਦੇ ਹਨ, ਉਹ ਖੁਦ ਮਿਹਨਤ ਮੁਸ਼ੱਕਤ ਕਰਕੇ ਔਖੇ ਸੌਖੇ ਪਰਿਵਾਰਕ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕਾਮਯਾਬ ਕਰਦੀਆਂ ਹਨ ਤੇ ਰਿਸ਼ਤੇਦਾਰੀਆਂ ਵਿੱਚ ਵੀ ਖੁਸ਼ੀ ਗਮੀ ਵਿੱਚ ਪੂਰਾ ਮੇਲ ਮਿਲਾਪ ਰੱਖਦੀਆਂ ਹਨ ਤੇ ਸਮਾਜ ਵਿੱਚ ਮਿਸਾਲੀ ਤੇ ਸਨਮਾਨ ਵਾਲਾ ਜੀਵਨ ਜਿਉਂਦੀਆਂ ਹਨ।
ਥੋੜ੍ਹੇ ਦਿਨਾਂ ਬਾਅਦ ਇੱਕ ਦਿਨ ਫਿਰ ਉਹਦਾ ਫੋਨ ਆਇਆ ਤੇ ਉਸ ਦੀਆਂ ਗੱਲਾਂ ਤੋਂ ਮੈਨੂੰ ਮਹਿਸੂਸ ਹੋਇਆ ਕਿ ਉਹ ਕੋਈ ਸਰੀਰ ਦਾ ਗਾਹਕ ਭਾਲਦੀ ਹੈ, ਜਿਸ ਨਾਲ ਪੈਸੇ ਜ਼ਿਆਦਾ ਜਲਦੀ ਤੇ ਸੌਖੇ ਮਿਲ ਸਕਣ। ਤੇ ਮੈਂ ਉਸ ਨੂੰ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਜਵਾਬ ਦੇ ਦਿੱਤਾ ਕਿ ਮੈਂ ਇਸ ਤਰ੍ਹਾਂ ਦੇ ਕੰਮਾਂ ਦੇ ਬਿਲਕੁਲ ਖਿਲਾਫ ਹਾਂ। ਮੈਂ ਉਸ ਨੂੰ ਕਿਹਾ ਕਿ ਮੈਂ ਤੈਨੂੰ ਬਲੌਕ ਕਰ ਰਿਹਾ। ਮੇਰੇ ਇੰਨਾ ਕਹਿਣ ਤੇ ਉਹ ਜਲਦੀ ਜਲਦੀ ਕਾਹਲੀ ਵਿੱਚ ਬੋਲੀ, ਪਲੀਜ਼ ਫੋਨ ਨਾ ਕੱਟਿਓ ਤੇ ਮੇਰੀ ਅਗਲੀ ਗੱਲ ਜ਼ਰੂਰ ਸੁਣੋ। ਮੈਂ ਕਿਹਾ, ਹਾਂ ਦੱਸ ਕੀ ਕਹਿਣਾ ਚਾਹੁੰਦੀ ਹੈ? ਤਾਂ ਉਹ ਬੋਲੀ, ਤੁਹਾਡਾ ਕੋਈ ਹੋਰ ਲੋੜਵੰਦ ਯਾਰ ਦੋਸਤ ਹੋਵੇ ਜੋ ਇਮਾਨਦਾਰ ਹੋਵੇ, ਜੋ ਮੇਰੀ ਤੇ ਮੇਰੇ ਪਰਿਵਾਰ ਦੀ ਇੱਜ਼ਤ ਤੇ ਬਦਨਾਮੀ ਦਾ ਖਿਆਲ ਰੱਖ ਸਕਦਾ ਹੋਵੇ ਤੇ ਮੇਰੀ ਥੋੜ੍ਹੀ ਬਹੁਤੀ ਆਰਥਿਕ ਮਦਦ ਕਰ ਸਕਦਾ ਹੋਵੇ, ਉਸ ਬਾਰੇ ਦੱਸ ਦਿਓ ਤੇ ਮੈਂ ਵੀ ਉਸ ਦੀ ਇੱਜ਼ਤ ਤੇ ਸਮਾਜਿਕ ਬਦਨਾਮੀ ਦਾ ਪੂਰਾ ਖਿਆਲ ਰੱਖੂੰਗੀ, ਪਰ ਹੋਵੇ ਸੱਠ ਸਾਲਾਂ ਤੋਂ ਉੱਪਰ ਦਾ ਬਜ਼ੁਰਗ। ਮੈਂ ਉਸ ਦੀ ਇਹ ਗੱਲ ਸੁਣ ਕੇ ਹੈਰਾਨ ਰਹਿ ਗਿਆ ਤੇ ਪੁੱਛਿਆ ਕਿ ਸੱਠ ਸਾਲਾਂ ਤੋਂ ਉੱਪਰ ਦਾ ਬਜ਼ੁਰਗ ਹੀ ਕਿਉਂ? ਉਸਨੇ ਦੱਸਿਆ ਕਿ ਜੋ ਚੰਗੇ ਕਿਰਦਾਰ ਦੇ ਮੁੰਡੇ ਖੁੰਡੇ ਹਨ, ਉਹ ਇਹੋ ਜਿਹੇ ਝਮੇਲਿਆਂ ਤੋਂ ਦੂਰ ਹੀ ਰਹਿੰਦੇ ਹਨ ਤੇ ਬਾਕੀ ਦੇ ਅੱਜ ਕੱਲ੍ਹ ਦੇ ਮੁੰਡੇ ਖੁੰਡੇ ਨਸ਼ੇੜੀ ਹਨ, ਲੜਾਈ ਝਗੜਾ ਕਰਨ ਵਿੱਚ ਦੇਰ ਨਹੀਂ ਲਾਉਂਦੇ ਤੇ ਦੂਜੇ ਦੀ ਇੱਜ਼ਤ ਦਾ ਧਿਆਨ ਵੀ ਨਹੀਂ ਰੱਖਦੇ, ਸਮਾਂ ਵੀ ਨਹੀਂ ਦੇਖਦੇ, ਬਹੁਤੇ ਤਾਂ ਧੱਕੇ ਨਾਲ ਹੀ ਅਗਲੇ ਦੇ ਘਰੇ ਪਹੁੰਚ ਜਾਂਦੇ ਹਨ, ਜਿਸ ਨਾਲ ਪਰਿਵਾਰਕ ਮਸਲੇ ਖੜ੍ਹੇ ਹੋ ਜਾਂਦੇ ਨੇ ਤੇ ਪਰਿਵਾਰ ਟੁੱਟ ਵੀ ਜਾਂਦੇ ਨੇ ਤੇ ਮੁੰਡੇ ਖੁੰਡਿਆਂ ਕੋਲ ਪੈਸੇ ਵੀ ਨਹੀਂ ਹੁੰਦੇ। ਇਸ ਦੇ ਉਲਟ ਬਜ਼ੁਰਗਾਂ ਤੇ ਕੋਈ ਸ਼ੱਕ ਵੀ ਨਹੀਂ ਕਰਦਾ ਤੇ ਉਹ ਆਪਣੀ ਤੇ ਦੂਜੇ ਦੀ ਬਦਨਾਮੀ ਦਾ ਵੀ ਖਾਸ ਧਿਆਨ ਰੱਖਦੇ ਹਨ ਤੇ ਉਹਨਾਂ ਕੋਲ ਪੈਸੇ ਵੀ ਜ਼ਰੂਰ ਹੁੰਦੇ ਹਨ ਜੋ ਆਪਣੀ ਮਰਜ਼ੀ ਨਾਲ ਖਰਚ ਸਕਦੇ ਹਨ। ਮੈਂ ਉਸ ਦੀਆਂ ਇਹ ਗੱਲਾਂ ਸੁਣ ਕੇ ਹੈਰਾਨ ਰਹਿ ਗਿਆ। ਫਿਰ ਮੈਂ ਉਸ ਨੂੰ ਪੁੱਛਿਆ, ਤੂੰ ਮੈਨੂੰ ਇਹ ਸਾਰੀਆਂ ਗੱਲਾਂ ਕਿਉਂ ਦੱਸ ਰਹੀ ਹੈ, ਮੇਰੇ ਤੇ ਕਿਉਂ ਭਰੋਸਾ ਕਰ ਰਹੀ ਹੈ? ਤਾਂ ਉਸਨੇ ਦੱਸਿਆ ਕਿ ਮੈਂ ਤੁਹਾਨੂੰ ਬਹੁਤ ਮੈਸੇਜ ਕੀਤੇ, ਤੁਸੀਂ ਮੈਨੂੰ ਮੇਰੇ ਕਿਸੇ ਵੀ ਮੈਸੇਜ ਦਾ ਜਵਾਬ ਨਹੀਂ ਦਿੱਤਾ ਤੇ ਕਦੇ ਫੋਨ ਵੀ ਨਹੀਂ ਆਇਆ। ਇਸ ਦੇ ਉਲਟ ਬਹੁਤ ਲੋਕ ਥੋੜ੍ਹਾ ਜਿਹਾ ਮੌਕਾ ਮਿਲਣ ਤੇ ਹੀ ਔਰਤਾਂ ਨੂੰ ਵਾਰ-ਵਾਰ ਮੈਸੇਜ ਕਰਦੇ ਹਨ ਤੇ ਵਾਰ-ਵਾਰ ਫੋਨ ਲਗਾਉਂਦੇ ਹਨ। ਬਾਕੀ ਫੇਸਬੁੱਕ I D ਤੋਂ ਬੰਦੇ ਦੇ ਕਿਰਦਾਰ ਦਾ ਕਾਫੀ ਪਤਾ ਲੱਗ ਜਾਂਦਾ ਹੈ। ਗੱਲਾਂ ਤਾਂ ਹੋਰ ਵੀ ਬਹੁਤ ਹਨ, ਪਰ ਮੈਂ ਸਾਰੀਆਂ ਇੱਥੇ ਨਸ਼ਰ ਨਹੀਂ ਕਰਨਾ ਚਾਹੁੰਦਾ ਕਿਉਂਕਿ ਕਿਸੇ ਔਰਤ ਦੇ ਸਤਿਕਾਰ ਤੇ ਬਦਨਾਮੀ ਦਾ ਮਸਲਾ ਹੈ। ਉਸ ਤੋਂ ਬਾਅਦ ਮੈਂ ਉਸ ਨੂੰ ਬਲੌਕ ਕਰ ਦਿੱਤਾ ਕਿਉਂਕਿ ਆਪਾਂ ਹਰ ਰੋਜ਼ ਹੀ ਸੋਸ਼ਲ ਮੀਡੀਆ ਤੇ ਪੜ੍ਹਦੇ, ਸੁਣਦੇ ਤੇ ਦੇਖਦੇ ਹਾਂ ਕਿ ਬਹੁਤੀਆਂ ਔਰਤਾਂ ਮਜਬੂਰੀ ਦਾ ਵਾਸਤਾ ਦੇ ਕੇ ਗੱਲਬਾਤ ਕਰਦੀਆਂ ਹਨ ਤੇ ਬਾਅਦ ਵਿੱਚ ਫੋਟੋ ਵਗੈਰਾ ਜਾਂ ਵੀਡੀਓ ਕਾਲ ਤੇ ਸਕਰੀਨਸ਼ਾਟ ਲੈ ਕੇ ਬੰਦੇ ਨੂੰ ਬਲੈਕਮੇਲ ਕਰਦੀਆਂ ਹਨ, ਜਿਸ ਨਾਲ ਉਸ ਨੂੰ ਪਰਿਵਾਰਕ ਤੇ ਸਮਾਜਿਕ ਤੌਰ ਤੇ ਬਦਨਾਮੀ ਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰ ਤਾਂ ਖੁਦਕੁਸ਼ੀ ਦਾ ਕਾਰਨ ਵੀ ਬਣ ਜਾਂਦਾ ਹੈ। ਮੈਂ ਸੋਚ ਰਿਹਾ ਸਾਂ ਕਿ ਅੱਜ ਦੀ ਔਰਤ ਆਪਣੇ ਬੱਚਿਆਂ ਦੀਆਂ ਜ਼ਰੂਰੀ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਕਿਹੋ ਜਿਹੇ ਗੈਰ ਨੈਤਿਕ ਤੇ ਗੈਰ ਸਮਾਜਿਕ ਢੰਗ ਵਰਤ ਰਹੀਆਂ ਹਨ। ਚਾਹੀਦਾ ਤਾਂ ਇਹ ਹੈ ਕਿ ਜੇ ਉਹਨਾਂ ਦੇ ਜੀਵਨ ਸਾਥੀ ਦੀ ਕਮਾਈ ਨਾਲ ਪਰਿਵਾਰ ਦਾ ਗੁਜ਼ਾਰਾ ਨਹੀਂ ਹੁੰਦਾ ਤਾਂ ਉਹ ਖੁਦ ਘਰੋਂ ਬਾਹਰ ਆਉਣ ਤੇ ਕੋਈ ਨਾ ਕੋਈ ਮਿਹਨਤ ਮਜ਼ਦੂਰੀ ਜਾਂ ਕੋਈ ਹੋਰ ਛੋਟਾ-ਮੋਟਾ ਕਿੱਤਾ ਕਰਨ, ਜਿਸ ਨਾਲ ਪਰਿਵਾਰ ਦੀ ਆਮਦਨ ਵਿੱਚ ਵਾਧਾ ਹੋਵੇ ਤੇ ਪਰਿਵਾਰ ਸਮੇਤ ਜਲਾਲਤ ਵਾਲਾ ਜੀਵਨ ਜਿਉਣ ਦੀ ਬਜਾਏ ਵਧੀਆ, ਸੁਚੱਜਾ, ਖੁਸ਼ਹਾਲ, ਉਤਸ਼ਾਹ ਭਰਿਆ ਤੇ ਸਮਾਜਿਕ ਇੱਜ਼ਤ ਵਾਲਾ ਜੀਵਨ ਜਿਉਣ। ਵੀਰੋ, ਮੇਰੀ ਬੇਨਤੀ ਹੈ ਕਿ ਇਸ ਮਹਿੰਗਾਈ ਦੇ ਯੁੱਗ ਵਿੱਚ ਬੱਚਿਆਂ ਦੀ ਪੜ੍ਹਾਈ ਤੇ ਚੁੱਲ੍ਹੇ ਦਾ ਖਰਚਾ ਇਕੱਲੀ ਔਰਤ ਨਹੀਂ ਚੁੱਕ ਸਕਦੀ। ਇਸ ਲਈ ਆਪਣੀ ਸਮਾਜਿਕ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਨਸ਼ਿਆਂ ਤੋਂ ਦੂਰ ਰਹਿ ਕੇ ਮਾਸੂਮ ਬੱਚਿਆਂ ਦੇ ਪਾਲਣ ਪੋਸ਼ਣ ਤੇ ਪੜ੍ਹਾਈ ਵੱਲ ਖਾਸ ਧਿਆਨ ਦਈਏ ਤਾਂ ਕਿ ਬੱਚੇ ਵੱਡੇ ਹੋ ਕੇ ਚੰਗੇ ਨਾਗਰਿਕ ਬਣਨ ਤੇ ਵਧੀਆ ਸਮਾਜ ਸਿਰਜਣ। ਔਰਤ ਦਾ ਮਾਣ ਸਤਿਕਾਰ ਬਣਿਆ ਰਹੇ, ਉਸ ਨੂੰ ਸਰੀਰ ਵੇਚਣ ਦੇ ਰਾਹ ਨਾ ਤੁਰਨਾ ਪਵੇ ਤੇ ਮਾਣ ਸਨਮਾਨ ਨਾਲ ਹੱਸਦਿਆਂ ਖੇਡਦਿਆਂ ਮਨੁੱਖਾ ਜੀਵਨ ਬਤੀਤ ਕਰੇ। ਧੰਨਵਾਦ।